ਗੁਰਬਾਣੀ ਦਾ ਇੱਕ ਫਰਮਾਨ ਹੈ, ਤੂੰ ਗੁਰ ਪ੍ਰਸਾਦ ਕਰ ਰਾਜ ਜੋਗ। ਸਿੱਖ ਰਾਜਾ ਜੋਗੀ ਹੈ। ਰਾਜ ਤੋਂ ਭਾਵ ਰਾਜਸੀ ਪੱਖ ਵੀ ਰੱਖਦਾ ਹੈ, ਜੋਗ ਤੋਂ ਭਾਵ ਹੈ ਰੱਬ ਦੇ ਨਾਲ ਜੋੜ ਵੀ ਰੱਖਦਾ ਹੈ। ਉਹ ਮੀਰੀ ਪੀਰੀ ਦਾ ਸਿਧਾਂਤ ਹੈ ਕੀ? 1663 ਬਿਕਰਮੀ ਵਿਸਾਖ ਵਦੀ ਸਪਤਮੀ ਦੇ ਵਿੱਚ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਸ਼ਹੀਦ ਕੀਤੇ ਗਏ ਮੁਰਤਜ਼ਾ ਖਾਨ ਵੱਲੋਂ, ਚੰਦੂ ਵੱਲੋਂ, ਜਹਾਂਗੀਰ ਦੇ ਹੁਕਮ ਵਿੱਚ। ਤੋ ਧਰਮ ਦੇ ਬਾਗ ਨੂੰ ਹਰਿਆ ਕਰਨ ਦੇ ਲਈ ਗੁਰੂ ਅਰਜਨ ਸਾਹਿਬ ਨੇ ਆਪਣਾ ਲਹੂ ਡੋਲ੍ਹਿਆ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੁ ਸਭਨਾ ਕੀ ਰੇਣੁਕਾ ਤਉ ਆਓ ਹਮਾਰੈ ਪਾਸ। 11 ਸਾਲਾਂ ਦੇ ਸਨ ਗੁਰੂ ਹਰਗੋਬਿੰਦ ਸਾਹਿਬ। ਵਿਚਾਰ ਕੀਤੀ, ਤਖਤ ਦੇ ਨਸ਼ੇ ਵਿੱਚ ਹੁਕਮਰਾਨ ਚੂਰ ਹੈ, ਪ੍ਰੇਮ ਦੀ ਭਾਸ਼ਾ ਨੂੰ, ਪੀਰੀ ਨੂੰ, ਫਕੀਰੀ ਨੂੰ ਨਹੀਂ ਸਮਝ ਰਿਹਾ, ਕੰਡਿਆਂ ਵਰਗਾ ਵਿਵਹਾਰ ਕਰ ਰਿਹਾ ਹੈ ਤੇ ਕੰਡੇ ਕਠੋਰ ਬੜੇ ਹੁੰਦੇ ਨੇ, ਕੋਮਲ ਚਿੱਤ ਹਿਰਦੇ ਨੂੰ ਵਿੰਨ੍ਹ ਦਿੰਦੇ ਨੇ ਤੇ ਕੰਡਿਆਂ ਦੇ ਮੂੰਹ ਭੰਨਣ ਦੇ ਲਈ ਕੰਡੇ ਬਣਨਾ ਪੈਣਾ ਹੈ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਤੱਕ ਅਗਿਆਨ ਦਾ ਧੱਕਾ ਸੀ ਔਰ ਗੁਰਾਂ ਨੇ ਸਿੱਖਾਂ ਨੂੰ ਗਿਆਨ ਖੜਗ ਦਿੱਤੀ ਅਗਿਆਨ ਨੂੰ ਕੱਟਣ ਲਈ। ਹੁਣ ਗੁਰਦੇਵ ਕਹਿੰਦੇ ਰਾਜਸੀ ਧੱਕਾ ਹੈ ਤੇ ਰਾਜਸੀ ਲੋਕ ਜਿਹੜੇ ਨੇ ਉਹਨਾਂ ਤੇ ਗਿਆਨ ਦਾ ਅਸਰ ਨਹੀਂ ਹੁੰਦਾ, ਉਹਨਾਂ ਲਈ ਲੋਹ ਖੜਗ ਵਰਤਣੀ ਪਵੇਗੀ। ਜੇ ਗਿਆਨ ਦਾ ਅਸਰ ਹੁੰਦਾ ਤੇ ਜਹਾਂਗੀਰ ਕਦੇ ਵੀ ਗੁਰੂ ਅਰਜਨ ਸਾਹਿਬ ਦੇ ਕਤਲ ਦਾ ਹੁਕਮ ਨਾ ਦਿੰਦਾ। ਕਦੇ ਤੁਜ਼ਕੇ ਜਹਾਂਗੀਰੀ ਪੜ੍ਹਿਓ, ਉਹਦੀ ਆਟੋਬਾਇਓਗ੍ਰਾਫੀ ਫਾਰਸੀ ਦੀ ਪੁਸਤਕ ਹੈ। ਉਹ ਕਹਿੰਦਾ ਮੈਂ ਹੁਕਮ ਕੀਤਾ ਕਤਲ ਦਾ।